ਭਾਜੀ, ਬਤੌਰ ਫਿਲਮ ਲੇਖਕ, ਕਿਉਂਕਿ ਤੁਹਾਡੀ ਫਿਲਮ ਲੇਖਕ ਪਹਿਲੀ ਫਿਲਮ ਆ ਇਹ, ਤੇ ਉਹ ਕੀ ਤਜਰਬਾ ਰਿਹਾ ਤੁਹਾਡਾ?
ਜੀ,
ਅਸੀਂ ਗੀਤ ਲਿਖਦੇ ਹਾਂ, ਮੈਨੂੰ ਲੱਗਦਾ ਕਿ ਉਹ ਇੱਕ ਹੋਰ ਜਰਨੀ ਹੁੰਦੀ ਹੈ। ਜਦੋਂ ਅਸੀਂ ਇੱਕ ਫੁੱਲ ਫਲੈਜ ਫੀਚਰ ਫਿਲਮ ਲਿਖਦੇ ਹਾਂ, ਉਹ ਕਿਵੇਂ ਦਾ ਤਜਰਬਾ?
ਜੀ ਜੀ। ਓਨੈਸਟਲੀ ਸਪੀਕਿੰਗ, ਜਿਹੜਾ ਕ੍ਰੀਏਟਿਵ ਸਾਈਡ ਹੈ ਨਾ, ਉਹ 'ਚ ਤਾਂ ਬਹੁਤ ਮਜ਼ਾ ਆਉਂਦਾ, ਬਟ ਦੂਜੀ ਸਾਈਡ ਬੜੀ ਹੈਕਟਿਕ ਆ, ਜਿਹਦੇ 'ਚ ਮੈਨੇਜਮੈਂਟ ਐਂਡ ਪ੍ਰੋਡਕਸ਼ਨ ਦੇ ਰੋਲਸ ਹੁੰਦੇ ਆ, ਹੈ ਨਾ?
ਹੂੰ
ਕਿਉਂਕਿ ਸਾਰੇ ਦੋਸਤ ਮਿੱਤਰ ਅਸੀਂ ਰਲ ਕੇ ਹੀ ਪ੍ਰੋਡਿਊਸ ਕਰ ਰਹੇ ਸੀਗੇ, ਤਾਂ ਉਸ ਚੱਕਰ ਦੇ ਵਿੱਚ ਇੱਕ ਚੀਜ਼ ਹੁੰਦੀ ਆ ਕਿ ਕਿਉਂਕਿ ਮੈਂ ਤਾਂ ਇੱਦਾਂ ਦਾ ਬੰਦਾ ਆ, ਮੈਨੂੰ ਤਾਂ ਸ਼ੋਅ ਦੀ ਪੇਮੈਂਟ ਵੀ ਫੜਾਈ ਜਾਵੇ ਤਾਂ ਮੈਂ ਨਾਲ ਦੇ ਨੂੰ ਫੜਾ ਦਿੰਦਾ ਵੀ ਰੱਖ ਲਓ, ਮੈਂ ਤਾਂ ਕਦੀ ਗਿਣੀ ਵੀ ਨਹੀਂ।
ਹੂੰ ਤੇ ਨਾਲ ਮੈਨੂੰ ਰੱਖ ਲਿਆ ਕਰੋ ਤੁਸੀਂ।
ਆ ਜਾਓ ਭਾਜੀ, ਜੀ ਆਇਆਂ ਨੂੰ। ਤੇ ਉਹ ਚੀਜ਼ ਇੱਦਾਂ ਹੈ ਕਿ ਉਹ ਉੱਥੇ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਸੀਗੀ, ਤੇ ਉਹ ਬ੍ਰਦਰ ਨੇ ਹਰਪ੍ਰੀਤ ਸ਼ਾਹਪੁਰੀ, ਉਹਨਾਂ ਨੇ ਸਾਰਾ ਮੈਨੇਜ ਕੀਤਾ ਹੈ ਨਾ।
ਹੂੰ
ਮੈਂ ਕ੍ਰੀਏਟਿਵ ਵਾਲਾ ਪਾਸਾ ਫਿਰ ਜ਼ਿਆਦਾ ਦੇਖਿਆ, ਮੈਂ ਉਹ ਪਾਸਾ ਹੀ ਛੱਡ ਦਿੱਤਾ ਸੀ ਕਿ ਮੈਂ ਪ੍ਰੋਡਿਊਸਰਸ ਦੇ ਵਿੱਚ ਮੈਂ ਆਉਣਾ ਹੀ ਨਹੀਂ, ਮੈਂ ਪ੍ਰੋਡਕਸ਼ਨ ਨਹੀਂ ਦੇਖਣੀ, ਤੁਸੀਂ ਪ੍ਰੋਡਕਸ਼ਨ ਦਾ ਤੁਸੀਂ ਸਾਰਾ ਦੇਖੋ, ਮੈਂ ਸਿਰਫ ਕ੍ਰੀਏਟਿਵ ਪਾਸਾ ਦੇਖਾਂਗਾ।
ਠੀਕ ਹੈ। ਤੇ ਸੂਹੇ ਵੇ ਚੀਰੇ ਵਾਲਿਆ ਨਿਰਵੈਰ ਹੋਣਗੇ, ਇਹ ਤੁਹਾਡਾ ਡਿਸੀਜਨ ਸੀ ਜਾਂ ਇੱਕ ਟੀਮ ਦਾ ਕਲੈਕਟਿਵ?
ਐਕਚੁਅਲ 'ਚ ਜਦੋਂ ਇਹ ਮੈਂ ਕਹਾਣੀ ਲਿਖੀ ਸੀ ਨਾ, ਮੈਂ ਇਹ ਸੋਚ ਕੇ ਨਹੀਂ ਲਿਖੀ ਸੀ ਵੀ ਇਹ ਕਿਤਾਬ ਹੋਊਗੀ, ਇਸ 'ਤੇ ਫਿਲਮ ਹੋਊਗੀ ਜਾਂ ਸੀਰੀਜ਼ ਹੋਊਗੀ, ਕੁਛ ਨਹੀਂ ਸੋਚਿਆ ਸੀਗਾ, ਬਸ ਲਿਖੀ ਸੀ। ਬਟ ਜਦੋਂ ਇਹਨੂੰ ਇੱਕ ਸਕ੍ਰਿਪਟ ਦਾ ਰੂਪ ਦੇਣ ਲੱਗੇ ਤਾਂ ਮੇਰੇ ਮਨ 'ਚ ਇਹ ਸੀਗਾ ਕਿ ਉਸ ਦੌਰ ਦੇ ਮੁੰਡੇ ਪਹਿਲੀ ਗੱਲ ਤੇ ਸ਼ਮਕ ਵਰਗੇ ਪਤਲੇ,
ਹੂੰ
ਹੂੰ
ਦੂਜੀ ਗੱਲ ਉਹਨਾਂ 'ਚ ਉਹ ਸ਼ਾਈਨੈਸ ਹੈ ਨਾ, ਉਹਨਾਂ ਦੀ ਜੌ ਲਾਈਨ, ਉਹਨਾਂ ਦੀ ਆਹ ਚੀਜ਼ ਭਾਰੀ ਨਹੀਂ ਹੁੰਦੀ ਸੀ, ਹੈ ਨਾ।
ਹਾਂਜੀ।
ਹੂੰ
ਫਿਰ ਉਹ ਜਿਹੜਾ ਭੋਲਾਪਨ ਚਾਹੀਦਾ ਸੀਗਾ, ਉਹ ਮੈਂ ਜਦੋਂ ਇੰਡਸਟਰੀ ਦੇ ਸਾਰੇ ਚਿਹਰੇ ਮੈਂ ਦੇਖੇ ਤਾਂ ਇੱਕ ਹੀ ਚਿਹਰਾ ਮੈਨੂੰ ਦਿਸਿਆ, ਉਹ ਇਹਨਾਂ ਦਾ ਸੀਗਾ ਕਿ ਉਹ ਸਵੀਟਨੈਸ ਜਿਹੜੀ ਚਾਹੀਦੀ ਸੀਗੀ, ਉਹ ਫਰੈਸ਼ਨੈਸ ਜਿਹੜੀ ਚਾਹੀਦੀ ਸੀਗੀ, ਉਹ ਇਹਨਾਂ ਦੇ ਵਿੱਚ ਸੀਗੀ ਜੀ।
ਹੂੰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।